ਪੰਦਰਾਂ ਵੀਹ ਜਾਣੇ ਤਿਲਕ ਲਾ ਕੇ ਉੱਥੇ ਡੈਮ ਤੇ ਬੈਠੇ ਕਹਿ ਰਹੇ ਆ ਕਿ ਸਾਰੇ ਫਲੱਡ ਗੇਟ ਇੱਕੋ ਵਾਰੀ ਚੱਕ ਦਿੰਨੇ ਆ ਤੇ ਨਾ ਰਹੂਗਾ ਬਾਂਸ ਤੇ ਨਾ ਵੱਜੂਗੀ ਬਾਂਸਰੀ, ਤੇ ਹੱਸ ਰਹੇ ਆ ਉੱਚੀ ਉੱਚੀ। ਪਹਿਲੀ ਤਾਂ ਗੱਲ ਇਹ ਅਕਿਰਤ ਘਣਾ ਵਾਲਾ ਕੰਮ ਆ ਜਿਹੜਾ ਪਿੱਠ ਤੇ ਵਾਰ ਕਰਨਾ ਪੰਜਾਬ ਦੇ ਤੁਸੀਂ ਕੀਤਾ। ਦੂਸਰਾ ਨੰਬਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦੀ, ਜੋ ਤਿਲਕ ਲਾ ਕੇ ਅੱਜ ਤੁਸੀਂ ਹੱਸ ਰਹੇ ਹੋ ਨਾ, ਇਹ ਸਿੱਖ ਕੌਮ ਦੀ ਦੇਣ ਆ। ਨੌਵੇਂ ਪਾਤਸ਼ਾਹ ਜੀ ਆਪਣੀ ਕੁਰਬਾਨੀ ਨਾ ਨਾ ਕਰਦੇ ਤੇ ਅੱਜ ਤੁਹਾਡੇ ਜਨਊ ਤੇ ਤਿਲਕ ਨਾ ਹੁੰਦਾ, ਤੁਸੀਂ ਅੱਲਾ ਅੱਲਾ ਖੁਦਾ ਖੁਦਾ ਕਰਦੇ ਹੁੰਦੇ ਰਾਮ ਦੀ ਜਗ੍ਹਾ। ਦੂਸਰਾ ਨੰਬਰ, ਜੇ ਭਾਰਤ ਦੀ ਅੱਜ ਆਜ਼ਾਦੀ ਦਾ ਆਨੰਦ ਮਾਣ ਰਹੇ ਹੋ ਨਾ, ਅਠਾਨਵੇਂ ਪਰਸੈਂਟ ਕੁਰਬਾਨੀਆਂ ਇਸ ਪੰਜਾਬ ਦੀਆਂ, ਇਸ ਬਾਂਸ ਦੀਆਂ ਨੇ ਤੁਹਾਡੇ ਪਿੱਛੇ। ਸੋਨਾ, ਪੈਸਾ ਭਾਰਤ ਨੂੰ ਜਦੋਂ ਕਿਤੇ ਲੋੜ ਪਈ ਆ, ਸਭ ਤੋਂ ਵੱਧ ਪੰਜਾਬ ਨੇ ਦਿੱਤਾ। ਪੰਜਾਬ ਦੀ ਧਰਤੀ ਦਾ ਅੰਨ ਉਗਦਾ ਤੇ ਤੁਹਾਡੇ ਮੂੰਹ ਵਿੱਚ ਪੈਂਦਾ। ਮਰ ਜਾਣਾ ਚਾਹੀਦਾ ਤੁਹਾਨੂੰ ਉੱਥੇ ਫਲੱਡ ਗੇਟਾਂ ਦੇ ਵਿੱਚ ਨੱਕ ਡੁਬੋ ਕੇ। ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੀਆਂ ਗੱਲਾਂ ਕਰਦਿਆਂ ਨੂੰ। ਤੁਹਾਨੂੰ ਅਸੀਂ ਕੀ ਕਹਿਣਾ, ਜੇ ਅਸੀਂ ਆਪਦੇ ਗੁਰੂ ਦੇ ਸਿਧਾਂਤ ਨੂੰ ਸਿੱਖਿਆ ਹੁੰਦਾ, ਪੱਲੇ ਨਾਲ ਬੰਨ੍ਹ ਕੇ ਰੱਖਿਆ ਹੁੰਦਾ, ਤੁਹਾਡੀ ਕੀ ਹਸਤੀ ਸੀ ਅੱਜ ਤੁਸੀਂ ਫਲੱਡ ਗੇਟ ਖੋਲ੍ਹ ਦਿੰਦੇ। ਜੇ ਪੰਜਾਬ ਦਾ ਰਾਜ ਭਾਗ ਸਾਂਭਣ ਵਾਲੇ, ਵਾਂਗਡੋਰਾਂ ਸਾਂਭਣ ਵਾਲੇ ਤੁਹਾਡੇ ਨਾਲ ਨਾ ਮਿਲੇ ਹੁੰਦੇ, ਉਹ ਪੰਜਾਬ ਦੇ ਵਫਾਦਾਰ ਹੁੰਦੇ, ਤਾਂ ਅੱਜ ਪੰਜਾਬ ਦਾ ਇਹ ਹਸ਼ਰ ਨਹੀਂ ਸੀ ਹੋਣਾ। ਮਹਾਰਾਜ ਸਾਹਿਬ ਨੇ ਸਾਨੂੰ ਗੁਰਬਾਣੀ ਪੜ੍ਹਨ ਦੇ ਨਾਲ ਨਾਲ, ਸਿਮਰਨ ਕਰਨ ਦੇ ਨਾਲ ਨਾਲ ਸ਼ਸਤਰਧਾਰੀ ਹੋ ਕੇ ਰਹਿਣ ਨੂੰ ਕਿਹਾ ਸੀ। ਮਹਾਰਾਜ ਸਾਹਿਬ ਨੇ ਕਿਹਾ ਸੀ, ਕੋ ਕਿਸੇ ਕੋ ਰਾਜ ਨਾ ਦੇਹ, ਜੋ ਲੇਹ ਨਿਜ ਬਲ ਸੇ ਲੇਹ। ਅਸੀਂ ਡੰਡੇ ਵੀ ਛੱਡਤੇ ਸੀ ਮਹਾਰਾਜ ਸਾਹਿਬ ਦੇ ਸ਼ਾਸਤਰਾਂ ਨਾਲ ਧਾਰੀ, ਤਾਂ ਅਸੀਂ ਕੀ ਹੋਣਾ ਸੀਗਾ। ਅਸੀਂ ਅੰਮ੍ਰਿਤ ਛਕਦੇ ਹਾਂ ਘਰਾਂ ਦੇ ਵਿੱਚ ਲੋਕੀ ਨਸ਼ੇ ਪੱਤਿਆਂ ਤੋਂ ਦੂਰ ਹੋਣ ਲਈ। ਅਸੀਂ ਇਹ ਸਮਝਿਆ ਹੀ ਨਹੀਂ ਕਿ ਮਹਾਰਾਜ ਸਾਹਿਬ ਨੇ ਸਾਨੂੰ।